ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਰਨਲ ਬਾਠ ਦੀ ਪਤਨੀ ਨੂੰ ਹਲੇ ਤੱਕ ਇਨਸਾਫ ਨਹੀਂ ਮਿਲਿਆ ਸੀ, ਇੱਕ ਤਾਂ ਇਹ ਬਹੁਤ ਵੱਡੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ ਔਰ ਦੂਜੀ ਖਬਰ ਸੁਖਬੀਰ ਸਿੰਘ ਬਾਦਲ ਦੇ ਸਾਡੇ ਹੀ ਪੰਜਾਬ ਦੇ ਮਨਿੰਦਰ ਸਿੱਧੂ ਪੱਤਰਕਾਰ, ਉਹ ਚਮਚੇ ਨੇ ਬਾਦਲਾਂ ਦੇ, ਉਹ ਕਿਉਂ ਨੇ, ਤੁਹਾਡੇ ਸਾਹਮਣੇ ਪੂਰੀ ਖਬਰ ਧਰਾਂਗੇ। ਕਿਉਂਕਿ ਇੱਕ ਪਾਸੇ ਕਿਹਾ ਜਾਂਦਾ, ਕਹਿੰਦੇ ਜੀ ਨਿਰਪੱਖ ਪੱਤਰਕਾਰ ਨੇ ਕਿ ਮਨਿੰਦਰ ਸਿੱਧੂ, ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਬਹੁਤ ਸਾਰੀਆਂ ਅਕਸਰ ਖਬਰਾਂ ਲਾਉਂਦੇ ਨੇ ਔਰ ਕਦੇ ਵੀ ਉਹਨਾਂ ਨੇ ਬਾਦਲਾਂ ਦੇ ਖਿਲਾਫ ਖਬਰ ਨਹੀਂ ਲਾਈ, ਕਿਉਂਕਿ ਬਾਦਲਾਂ ਦੇ ਉਹ ਚਮਚੇ ਵੀ ਨੇ, ਕੜਛੇ ਕਹਿ ਲਓ। ਔਰ ਦੂਜੇ ਪਾਸੇ ਹੁਣ ਜਿਹੜੀ ਕਰਨਲ ਬਾਠ ਦੀ ਪਤਨੀ ਹੈ, ਉਹਨੂੰ ਇਨਸਾਫ ਨਹੀਂ ਮਿਲਿਆ ਸੀ। ਜਿੱਥੇ ਸਰਕਾਰ ਮਾੜੀ ਹੈ, ਖਬਰ ਲਾਉਣੀ ਚਾਹੀਦੀ ਹੈ, ਕਿਉਂਕਿ ਕਰਨਲ ਬਾਠ ਦੀ ਪਤਨੀ ਨੂੰ ਸਾਡੇ ਹੀ ਪੰਜਾਬ ਦੀ ਸਰਕਾਰ ਕਦੇ ਵੀ ਇਨਸਾਫ ਨਹੀਂ ਦਵਾ ਪਾਈ, ਕਿਉਂਕਿ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਰਨਲ ਬਾਠ ਦੀ ਪਤਨੀ ਦੇ ਨਾਲ ਮੀਟਿੰਗ ਕੀਤੀ ਸੀ। ਉਹਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਕਿ ਅਸੀਂ ਤੁਹਾਡੇ ਪਤੀ ਨੂੰ ਔਰ ਤੁਹਾਡੇ ਬੇਟੇ ਨੂੰ ਇਨਸਾਫ ਦਵਾ ਦਿਆਂਗੇ, ਪਰ ਕੋਈ ਵੀ ਇਨਸਾਫ ਦੀ ਝਲਕ ਕਿਸੇ ਪਾਸਿਓਂ ਨਹੀਂ ਪਈ। ਪਰ ਫਿਰ ਹਾਈ ਕੋਰਟ ਦੇ ਵਿੱਚ ਇੱਕ ਬਹੁਤ ਵੱਡੀ ਹਦਾਇਤ ਜਾਂਦੀ ਹੈ, ਕਹਿੰਦੇ ਜੀ ਜਿਹੜਾ ਕੇਸ ਹੈ ਉਹ ਸੀਬੀਆਈ ਨੂੰ ਸੌਂਪ ਦਿੱਤਾ ਗਿਆ ਸੀ, ਇਹ ਤੁਸੀਂ ਸਾਰੇ ਜਾਣਦੇ ਹੋ। ਪਰ ਹੁਣ ਕਰਨਲ ਬਾਠ ਦੀ ਪਤਨੀ ਦੀ ਜਿਹੜੀ ਖਬਰ ਔਰ ਕਰਨਲ ਦੀ ਖਬਰ ਹੈ, ਉਹ ਤੁਹਾਡੇ ਸਾਹਮਣੇ ਪਹਿਲਾਂ ਧਰਾਂਗੇ। ਉਸ ਤੋਂ ਬਾਅਦ ਜਿਹੜੇ ਪੱਤਰਕਾਰ ਮਨਿੰਦਰ ਸਿੱਧੂ ਨੇ, ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕਿਉਂ ਨਹੀਂ ਕਦੇ ਵੀ ਖਬਰ ਲਾਈ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਪੰਜਾਬ ਦੇ ਮੁੱਖ ਮੰਤਰੀ, ਬਹੁਤ ਸਾਰੇ ਹੋਰ ਚਿਹਰਿਆਂ ਦੇ ਖਿਲਾਫ ਅਕਸਰ ਮਨਿੰਦਰ ਸਿੱਧੂ ਪੱਤਰਕਾਰ ਖਬਰਾਂ ਲਾਉਂਦਾ ਰਹਿੰਦਾ, ਪਰ ਉਹਦੀ ਸੱਚਾਈ ਦਰਅਸਲ ਦੇ ਵਿੱਚ ਕੁਝ ਹੋਰ ਹੀ ਹੈ। ਤੁਸੀਂ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ, ਕਿਉਂਕਿ ਪਿੱਛੇ ਦਾ ਮਾਮਲਾ ਬਾਦਲਾਂ ਦੇ ਨਾਲ ਉਹਦਾ ਕਿਵੇਂ ਜੋੜਿਆ, ਉਹ ਅੱਜ ਤੁਹਾਡੇ ਸਾਹਮਣੇ ਧਰਾਂਗੇ। ਕਰਨਲ ਬਾਠ ਦੀ ਪਤਨੀ ਨੇ ਐਸਐਸਪੀ ਨਾਨਕ ਸਿੰਘ ਤੱਕ ਇੰਨੀ ਖਿੱਚ ਪਾ ਦਿੱਤੀ ਹੈ ਕਿ ਤੁਸੀਂ ਆਪਣੇ ਕੰਨਾਂ ਦੇ ਨਾਲ ਸੁਣੋਗੇ। ਅੱਜ ਤੁਹਾਨੂੰ ਮੈਂ ਇੱਕ ਐਸੀ ਵੀਡੀਓ ਦਿਖਾਊਂਗਾ ਕਿ ਕਰਨਲ ਬਾਠ ਨੂੰ ਇਨਸਾਫ ਤਾਂ ਮਿਲ ਕੇ ਰਹਿਣਾ, ਕਿਉਂਕਿ ਸੀਬੀਆਈ ਬਹੁਤ ਇਮਾਨਦਾਰ ਏਜੰਸੀ ਹੈ। ਐਸੇ ਕਰਕੇ ਪੰਜਾਬ ਪੂਰੇ ਲੋਕ ਸੀਬੀਆਈ ਦੀ ਮੰਗ ਕਰਦੇ ਨੇ। ਤਾਂ ਹੁਣ ਪਹਿਲੀ ਖਬਰ ਕਰਨਲ ਬਾਠ ਦੀ ਪਤਨੀ, ਬਹੁਤ ਧਾਕੜ ਇਹਨਾਂ ਦੇ ਜਿਹੜੇ ਸ਼ਬਦ ਨੇ ਉਹ ਇਹਨਾਂ ਦੀ ਜ਼ਬਾਨੀ ਤੁਹਾਨੂੰ ਸੁਣਾਉਣ ਜਾ ਰਿਹਾ। ਉਸ ਤੋਂ ਬਾਅਦ ਜਿਹੜੇ ਸਾਡੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਕਈ ਸਾਰੇ ਪੱਤਰਕਾਰ ਹੋ ਸਕਦੇ ਨੇ, ਜਿਨ੍ਹਾਂ ਦੇ ਵਿੱਚੋਂ ਪਹਿਲਾ ਨਾਮ ਪੱਤਰਕਾਰ ਮਨਿੰਦਰ ਸਿੱਧੂ ਦਾ। ਅਕਸਰ ਉਹਨਾਂ ਨੇ ਸਰਕਾਰ ਦੇ ਖਿਲਾਫ ਹੀ ਖਬਰਾਂ ਲਾਈਆਂ ਨੇ। ਸੁਖਬੀਰ ਬਾਦਲ ਦੇ ਚਮਚੇ ਕਿਵੇਂ ਬਣੇ ਨੇ, ਉਹ ਸੁਣੋਗੇ ਤੁਹਾਡੇ ਹੋਸ਼ ਉੱਡਣੇ ਤੈਅ ਨੇ। ਸੁਣੋ।
ਕੀ ਪੁਲਿਸ ਗੁੰਡਾ ਹੈਗੀ ਹੈ?
ਉਹਨਾਂ ਨੇ ਤੁਹਾਡੇ ਬੇਟੇ ਤੇ ਵੀ ਇਲਜ਼ਾਮ ਲਾਏ ਕਿ ਉਹਨਾਂ ਨੇ ਪਹਿਲਾਂ ਹੱਥ ਚੱਕਿਆ।
ਉਹਨਾਂ ਨੇ ਇਹ ਮਰਡਰ ਕਰਨ ਦੀ ਕੋਸ਼ਿਸ਼ ਕੀਤੀ ਸੀ।
ਵੀ ਉਹ ਇੱਕ ਇਨਸੀਡੈਂਟ ਸੀ, ਹੋ ਗਿਆ, ਉਹਦੀਆਂ ਮਾਫੀਆਂ ਵੀ ਉਹਨਾਂ ਨੇ ਮੰਗੀਆਂ।
ਇੰਨੇ ਨਸ਼ੇ ਦੇ ਧੁੱਤ ਸੀਗੇ, ਮਤਲਬ ਮਾਫੀ ਮੰਗਣ ਨਾਲ ਮੇਰਾ ਅਗਰ ਬੱਚਾ ਕੱਲ ਮਰ ਜਾਂਦਾ ਤੇ they have tried. ਤੁਸੀਂ ਫੇਕ ਗਵਾਹ ਬਣਾਈ ਜਾ ਰਹੇ ਹੋ, ਤੁਸੀਂ ਐਵੀਡੈਂਸ ਕ੍ਰੀਏਟ ਕਰਾ ਰਹੇ ਹੋ ਤੇ ਇਨਵੈਸਟੀਗੇਟਿੰਗ ਦਾ ਮੈਟਰ ਉਹ ਕੀ ਕਰਨ ਲੱਗ ਗਏ? ਧਾਰਾ ਹਟਾਉਣ ਲੱਗ ਗਏ। ਕਿਉਂ? ਔਰ ਜਦੋਂ ਇਹ ਲੜਾਈ ਹੋਈ ਸੀ, ਉਸ ਤੋਂ ਬਾਅਦ ਰਾਤੀ ਇਹ ਸਾਰੇ ਇੰਸਪੈਕਟਰ, ਸਭ ਤੋਂ ਪਹਿਲੇ ਮਨਦੀਪ ਸਿੱਧੂ ਤੇ ਜੀ ਅਜੇ ਵੀ ਹੁੰਦੀ ਹੈ, ਪੰਜ ਕਰੋੜ ਦੀ ਤੇ ਢਿੱਲੋਂ ਸਾਹਿਬ ਨੂੰ ਆਫਰ ਦੇ ਕੇ ਗਏ। ਅਜੇ ਵੀ they are trying ਕਿ ਅਸੀਂ ਆ ਕੇ ਪੈਰੀਂ ਪੈ ਜਾਂਦੇ ਹਾਂ, ਮਾਫੀ ਮੰਗ ਲੈਣ। ਚਾਰ ਇੰਸਪੈਕਟਰ ਤੋਂ ਸਾਰੀ ਪੰਜਾਬ ਪੁਲਿਸ ਕਿਉਂ ਡਰਦੀ? ਉਹਨਾਂ ਦੇ ਨਾਮ ਲੈਣ ਤੋਂ ਡੀਜੀਪੀ ਵੀ ਡਰਦਾ। ਇਹ ਤੇ ਭੱਜੇ ਹੋਏ ਸੀਗੇ, ਸ਼ਾਮ ਨੂੰ ਬੈਠ ਕੇ ਦਾਰੂ ਪੀਂਦੇ ਸੀ ਤੇ ਪੰਜਾਬ ਪੁਲਿਸ ਫੜਦੀ ਨਹੀਂ। ਜਿਹੜਾ ਮੁੱਖ ਮੰਤਰੀ ਪੰਜਾਬ ਆਪਣੀ ਬੇਟੀ ਨੂੰ ਇਨਸਾਫ ਨਹੀਂ ਦੇ ਪਾਇਆ ਤੇ ਉਹ ਪੰਜਾਬ ਦੀ ਬੇਟੀਆਂ ਨੂੰ ਕਿੱਥੋਂ ਇਨਸਾਫ ਦੇ ਦੂਗਾ? ਤੁਸੀਂ ਇਹ ਦੇਖੋ, ਇੱਕ ਮੁੱਖ ਮੰਤਰੀ ਡੀਜੀਪੀ ਸਭ ਨੂੰ ਬੁਲਾ ਕੇ, ਉਸ ਤੋਂ ਬਾਅਦ ਅੱਜ ਦਾ ਦਿਨ ਹੈ, ਛੇ ਮਹੀਨੇ ਹੋ ਗਏ, ਨਾ ਮੁੱਖ ਮੰਤਰੀ ਸਾਹਿਬ ਨੂੰ ਟਾਈਮ ਮਿਲਿਆ, ਨਾ ਉਹਨਾਂ ਦੇ ਓਐਸਡੀ ਨੂੰ। ਨਾਨਕ ਸਿੰਘ ਸਤਾਰਾਂ ਨੂੰ ਸਸਪੈਂਡ ਕਰਦਾ ਹੈ। ਤੁਸੀਂ ਦੇਖੋ, ਬਾਈ ਤਰੀਕ ਤੱਕ ਨਾਨਕ ਸਿੰਘ ਨੇ ਐਫ ਆਈ ਆਰ ਨਹੀਂ ਹੋਣ ਦਿੱਤੀ। ਆਲ ਇਨਸੀਡੈਂਟ ਡਿਲੇ ਹੋ ਰਿਹਾ ਹੈ, ਇਸ ਤਰੀਕੇ ਇਸ ਮੋੜ ਤੱਕ ਪਹੁੰਚਣ ਦਾ ਕਾਰਨ ਨਾਨਕ ਸਿੰਘ।
ਤਾਂ ਸੁਣ ਲਿਆ ਪੰਜਾਬ ਵਾਲੋ, ਐਸਐਸਪੀ ਨਾਨਕ ਸਿੰਘ ਬਿਲਕੁਲ ਉਹਨਾਂ ਲੋਕਾਂ ਦੀ, ਉਹਨਾਂ ਪੁਲਿਸ ਮੁਲਾਜ਼ਮਾਂ ਦੀ ਮਦਦ ਕਰ ਰਹੇ ਸੀ। ਲਗਾਤਾਰ ਉਹਨਾਂ ਨੇ ਉਹਨਾਂ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ। ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡਾ ਗਲਤ ਯੋਗਦਾਨ ਇਹਨਾਂ ਲੋਕਾਂ ਦਾ ਵੀ ਸੀਗਾ, ਜਿਹੜਾ ਕਿ ਐਸਐਸਪੀ ਨਾਨਕ ਸਿੰਘ ਡਿਸਮਿਸ ਦੀ ਕਗਾਰ ਤੇ ਪਹੁੰਚ ਗਏ ਸੀ। ਹਾਲਾਂਕਿ ਉਹ ਡੀਆਈਜੀ ਰੇਂਜ ਦੇ ਆਫੀਸਰ ਬਣ ਚੁੱਕੇ ਨੇ, ਪਰ ਹੁਣ ਇੱਥੇ ਸਾਡੇ ਪੰਜਾਬ ਦੀ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ ਪੰਜਾਬ ਦੇ ਲੋਕਾਂ ਦਾ ਦੁੱਖ ਦਰਦ ਸਮਝਦੇ ਹੋਇਆਂ ਇਹਨਾਂ ਲੋਕਾਂ ਦੇ ਉੱਤੇ ਐਕਸ਼ਨ ਤਾਂ ਲੈਣਾ ਚਾਹੀਦਾ, ਕਿਉਂਕਿ ਵਿਸ਼ਵਾਸ ਕਾਨੂੰਨ ਤੋਂ ਵੀ ਉੱਠ ਜਾਂਦਾ ਜਦੋਂ ਕਿਸੇ ਨੂੰ ਇਨਸਾਫ ਨਾ ਮਿਲੇ। ਤਾਂ ਹੁਣ ਦੂਜੇ ਪਾਸੇ ਆ ਜਾਓ ਵੀ ਜਿਹੜਾ ਹੁਣ ਪੱਤਰਕਾਰ ਮਨਿੰਦਰ ਸਿੱਧੂ ਆ, ਜਿਹਨੂੰ ਬਹੁਤੇ ਸਾਡੇ ਪੰਜਾਬ ਦੇ ਲੋਕ ਇਹ ਵੀ ਕਹਿੰਦੇ ਨੇ, ਉਹ ਖੁਦ ਵੀ ਇਹ ਗੱਲ ਮੰਨਦਾ ਕਿ ਮੈਂ ਨਿਰਪੱਖ ਪੱਤਰਕਾਰ ਹਾਂ, ਪਰ ਨਹੀਂ, ਕਿਉਂਕਿ ਜਿਹੜਾ ਬਾਦਲਾਂ ਦਾ ਚਮਚਾ ਹੋਵੇ ਉਹ ਨਿਰਪੱਖ ਪੱਤਰਕਾਰ ਨਹੀਂ ਹੋ ਸਕਦਾ। ਜਿਹੜੇ ਲੋਕ ਪੰਜਾਬ ਪੱਖੀ ਗੱਲਾਂ ਕਰਦੇ ਨੇ, ਉਹਨਾਂ ਦੀ ਕਦੇ ਨਾ ਤਾਂ ਉਹਨਾਂ ਨੇ ਇੰਟਰਵਿਊ ਕੀਤੀ ਹੈ ਔਰ ਨਾ ਹੀ ਕਰਨੀ ਹੈ। ਤਾਂ ਪੱਤਰਕਾਰ ਮਨਿੰਦਰ ਸਿੱਧੂ ਬਾਦਲਾਂ ਦਾ ਚਮਚਾ ਕਿਵੇਂ ਬਣ ਗਿਆ? ਇਹ ਦਰਅਸਲ ਦੇ ਵਿੱਚ ਗੌਰ ਦੇ ਨਾਲ ਇਸ ਖਬਰ ਨੂੰ ਸੁਣਨ ਦੀ ਲੋੜ ਪੰਜਾਬ ਦੇ ਲੋਕਾਂ ਨੂੰ ਵੀ ਹੈ, ਕਿਉਂਕਿ ਜਿਹੜੇ ਲੋਕ ਪੰਜਾਬ ਦੇ ਅੰਦਰ ਉਸ ਨੂੰ ਨਿਰਪੱਖ ਪੱਤਰਕਾਰ ਸਮਝਦੇ ਨੇ, ਉਹਦੀ ਦਰਅਸਲ ਦੇ ਵਿੱਚ ਅੰਦਰੋਂ ਕਹਾਣੀ ਕੁਝ ਹੋਰ ਹੀ ਹੈ। ਦੇਖੋ, ਬਾਦਲ ਨੇ ਜਿਹੜੇ, ਇਹਨਾਂ ਨੇ ਇੱਕ ਬਹੁਤ ਵੱਡੀ ਬੋਟੀ ਸਿੱਟੀ ਹੈ ਇਸੇ ਪੱਤਰਕਾਰ ਮਨਿੰਦਰ ਸਿੱਧੂ ਦੇ ਸਾਹਮਣੇ।
ਇਸੇ ਕਰਕੇ ਹਰ ਰੋਜ਼ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਦੀ ਹਰ ਰੋਜ਼ ਪ੍ਰਸ਼ੰਸਾ ਕਰਦੇ ਨੇ, ਗੱਡੀ ਦੇ ਵਿੱਚ ਬਹਿ ਕੇ ਉਹਦੇ ਨਾਲ ਉਹਨਾਂ ਦੇ ਹੀ ਹੱਕ ਦੇ ਵਿੱਚ ਇੰਟਰਵਿਊ ਕਰਦੇ ਨੇ। ਅੱਜ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਹਰ ਵੇਲੇ ਉਹਨਾਂ ਦੀਆਂ ਖਬਰਾਂ ਖਿਲਾਫ ਚੱਲਦੀਆਂ ਨੇ। ਕਿਤੇ ਨਾ ਕਿਤੇ ਤਾਂ ਬੰਦਾ ਸੱਚ ਤੇ ਬੋਲਦਾ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੀ ਸਾਰੇ ਮਾੜੇ ਕੰਮ ਕਰ ਰਹੇ ਨੇ? ਇਸ ਕਰਕੇ ਇਹਨਾਂ ਦੀ ਛਵੀ ਹੈ ਜਿਹੜੀ ਉਹ ਬੜੀ ਮਾੜੀ ਹੋ ਚੁੱਕੀ ਹੈ ਕੁਝ ਪੱਤਰਕਾਰਾਂ ਦੀ। ਤਾਂ ਹੁਣ ਇਹਨਾਂ ਤੇ ਕੁਝ ਵੱਡੀ ਕਾਰਵਾਈ ਹੋ ਸਕਦੀ ਹੈ, ਕਿਉਂਕਿ ਪੰਜਾਬ ਦਾ ਮਾਹੌਲ ਇਹ ਖਰਾਬ ਕਰ ਰਹੇ ਨੇ। ਜਿਹੜੇ ਬਾਦਲਾਂ ਨੂੰ ਪੂਰਾ ਪੰਜਾਬ ਨਕਾਰ ਚੁੱਕਿਆ, ਮਜੀਠੀਆ ਜੇਲ੍ਹ ਦੇ ਅੰਦਰ ਹੈ, ਚਿੱਟੇ ਦਾ ਤਸਕਰ ਹੈ, ਬਾਦਲਾਂ ਨੇ ਕਈ ਵਾਰ ਮਾਫੀ ਮੰਗ ਲਈ ਹੈ, ਪਰ ਜਿਹੜਾ ਹੁਣ ਇਹ ਬਾਦਲਾਂ ਦਾ ਚਮਚਾ ਪੱਤਰਕਾਰ ਮਨਿੰਦਰ ਸਿੱਧੂ, ਉਹ ਲਗਾਤਾਰ ਇਹਨਾਂ ਦੀ ਪ੍ਰਸ਼ੰਸਾ ਦੇ ਵਿੱਚ ਰਹਿੰਦਾ, ਕਿਉਂਕਿ ਇਹਨਾਂ ਨੂੰ ਜਦੋਂ ਮੋਟੀ ਬੋਟੀ ਪੈਂਦੀ ਹੈ, ਇਸ ਕਰਕੇ ਇੱਕ ਜਾਨਵਰਾਂ ਵਾਲਾ ਕੰਮ ਕਰਦੇ ਨੇ। ਤਾਂ ਹੁਣ ਪੰਜਾਬ ਦਾ ਮੁੱਖ ਮੰਤਰੀ, ਤੁਹਾਨੂੰ ਲੱਗਦਾ, ਮੈਂ ਜਾਣਨਾ ਚਾਹੁੰਦਾ ਪੰਜਾਬ ਦੇ ਲੋਕਾਂ ਤੋਂ ਕਿ ਹਰ ਮੁੱਦੇ ਪ੍ਰਤੀ ਨਾਕਾਮ ਹੈ, ਤੁਹਾਨੂੰ ਲੱਗਦਾ? ਇਹ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ। ਜੇਕਰ ਹੁਣ ਐਕਸ਼ਨ ਮੋਡ ਦੇ ਵਿੱਚ ਭਗਵੰਤ ਮਾਨ ਸਰਕਾਰ ਆਈ ਹੈ ਤਾਂ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਉਹਦਾ ਸਮਰਥਨ ਕਰਨਾ ਚਾਹੀਦਾ, ਨਾ ਕਿ ਉਹਦੀ ਵਿਰੋਧਤਾ ਕਰਨੀ ਚਾਹੀਦੀ ਹੈ। ਪਰ ਕਿਤੇ ਨਾ ਕਿਤੇ ਤਾਂ ਬੰਦਾ ਸਹੀ ਹੁੰਦਾ, ਜਿੱਥੇ ਗਲਤ ਉਹਦੀ ਖਬਰ ਲਾਓ। ਪਰ ਜਿਹੜੇ ਐਸੇ ਪੱਤਰਕਾਰ ਨੇ ਉਹ ਸਾਡੇ ਪੰਜਾਬ ਨੂੰ ਵਿਗਾੜਨ ਔਰ ਮਰਵਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜੇਕਰ ਪੰਜਾਬ ਦੇ ਅੰਦਰ ਕੁਝ ਵਧੀਆ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਤਾਂ ਸਾਡੇ ਹੀ ਸਰਕਾਰ ਨੂੰ ਮਾੜਾ ਕਹਿਣ ਵਾਲੇ ਸਾਡੇ ਹੀ ਲੋਕ ਨੇ, ਜਿਹੜੇ ਐਸੇ ਪੱਤਰਕਾਰ ਕਿ ਨਾ ਤਾਂ ਉਹਨਾਂ ਦੀ ਗੱਲ ਦੇ ਵਿੱਚ ਕੋਈ ਦਮ ਹੈ, ਚੌਵੀ ਘੰਟੇ ਮੁੱਖ ਮੰਤਰੀ ਦੇ ਖਿਲਾਫ ਖਬਰਾਂ ਚੱਲਦੀਆਂ ਨੇ, ਔਰ ਦੂਜੇ ਪਾਸੇ Sukhbir Badal ਦੇ ਖਿਲਾਫ ਇੱਕ ਵੀ ਖਬਰ ਦਿਖਾ ਦਿਓ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜੋ ਮਰਜ਼ੀ ਲਿਖ ਦਿਓ। ਤਾਂ ਠੀਕ ਹੈ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।